ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਮਹਿਰਾਜ ਜੀ ਬਾਈ ਰੋਮੀ ਕੋਲੇ ਪਹੁੰਚੇ। ਤਿੰਨ ਵਹਿੜਾਂ ਦਿਖਾਵਾਂਗੇ, ਇੱਕ ਗਰਲੈਂਡੋ ਦੇ ਅੰਗੇ ਦਿਖਾਵਾਂਗੇ ਤੇ ਇੱਕ ਤੁਹਾਨੂੰ ਦੋ HF ਦਿਖਾਵਾਂਗੇ। ਸਤਿ ਸ਼੍ਰੀ ਅਕਾਲ ਬਾਈ ਰੋਮੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਵੀਰੇ?
ਬਹੁਤ ਵਧੀਆ ਬਾਈ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ ਹੈਗਾ ਬਾਈ 9478635804 ਆ।
ਪਿੰਡ ਆਪਣਾ ਜੀ?
ਪਿੰਡ ਮਹਿਰਾਜ ਆ ਬਾਈ।
ਜ਼ਿਲ੍ਹਾ ਆਪਾਂ ਨੂੰ?
ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਓਕੇ, ਤਹਿਸੀਲ ਰਾਮਪੁਰਾ ਫੂਲ ਤੇ ਨੇੜੇ ਆਪਣੇ ਰਾਮਪੁਰਾ ਪਸ਼ੂ ਮੰਡੀ। ਤੇ ਐਡਰੈਸ ਆਪਣਾ?
ਰਾਮਪੁਰਾ। ਐਡਰੈਸ ਜਿਹੜੀ ਮਹਿਰਾਜ ਨੂੰ ਗੁੰਮਟਸਰ ਰੋਡ ਬਣੀ ਵੀ ਆ ਮਹਿਰਾਜ ਤੋਂ, ਉਹਦੇ ਤੇ ਘਰ।
ਉਹ ਇੱਥੇ ਆ। ਆ ਦੇਖੋ ਜੀ। ਤੇ ਰੋਮੀ, ਜਿਹੜੀ ਆਪਾਂ ਬੈੜ ਦੇਖੀ ਜਾਂਦੇ ਆ ਬਾਈ, ਤੋਰਾ ਤਾਰਾ ਇਹਦਾ।
ਇਹ ਬਾਈ ਪਲੂਣ ਆ ਤੇ ਦੰਦੀ ਆਪਣੇ ਚੌਕ ਦੇ ਚੱਕੇ ਆ ਮਾੜੇ ਮਾੜੇ।
ਓਕੇ, ਚੌਗੀ ਮੰਨ ਲਈ ਜਾਂ ਦੋਗੀ ਮੰਨ ਲਈ।
ਹਾਂ, ਭਰੀ ਭਖੀ ਬਥੇਰੀ ਆ, ਵੱਛੀ ਮਗਰ ਆ ਬਾਈ।
ਕਿ ਕਿੰਨਾ ਕੁ ਬੋਲਾ ਕੱਢਿਆ ਬਾਈ ਫਿਰ?
ਬੋਲਾ ਤੜਕੇ 3 ਕਿਲੋ ਕੱਢਿਆ ਬਾਈ।
ਵੱਛੀ ਮਗਰ ਆ ਗਈ।
ਹਾਂ, ਰਾਤ ਦੀ ਸੂਈ ਆ।
ਤੇ ਜੇਰ ਬਾਈ?
ਜੇਰ ਬਿਲਕੁਲ ਗਰੰਟਡ ਹੁੰਦੀ ਆ ਬਾਈ, ਜਿਹੜੀ ਦੇ ਜੇਰ ਹੂ ਅਸੀਂ ਆਪਣੇ ਵੀਡੀਓ ਨਹੀਂ ਪਾਵਾਂਗੇ ਬਾਈ।
ਤੇ ਲੇਵੇ ਦੀ ਬੜੀ ਫਿੱਟ। ਓਕੇ ਜੀ, ਸਮਝ ਗਏ ਗੱਲ। ਚੰਗੀ ਗੱਲ ਆ ਵੀਰੇ। ਬਾਕੀ ਦੇ ਗੱਲ ਥਣ ਲੇਵੇ ਦੀ ਪੂਰੀ ਸਾਫ਼ ਆ ਗਈ। ਤੇ ਰੋਮੀ, ਕਿੰਨਾ ਦੁੱਧ ਕੱਢ ਦੂ ਬਾਈ ਐਤਕੀ?
ਦੁੱਧ ਕੱਢ ਦੂ ਬਾਈ, ਪਹਿਲਣੀ ਆ, ਦੁੱਧ ਦੇ ਦੂ 17 18 ਕਿਲੋ ਯਾਰ।
17 ਤੋਂ 18 ਕਿਲੋ, ਮਗਰ ਫਿਰ ਵੱਛੀ। ਤੇ ਕਿੰਨੇ ਪੈਸੇ ਆ ਗਏ ਬਾਈ ਇਹਦੇ?
ਹਾਂ, ਮਗਰ। ਇਹਦਾ ਬਸ ਲੈਣ ਦੇਣ ਬਾਈ ਯਾਰ ਆਪਣੇ 67,500 ਰੁਪਈਆ।
67,500 ਰੁਪਇਆ।
ਹਾਂ ਬਾਈ।
ਤੇ 67.5 ਵਾਲਾ ਕੀ ਹਿਸਾਬ ਆਵੇ?
ਬਸ 500 ਛੋੜ ਹੀ ਹੁੰਦੀ ਹੁੰਦੀ ਆ ਬਾਈ ਇਹ।
ਓਕੇ, ਤੇ ਹੁਣ ਗਰਲੈਂਡੋ ਦੀ ਗੱਲ ਕਰ ਲਈਏ।
ਹਾਂ, ਇਹ ਬਾਈ ਲੈਂਦੀ ਆ 2-4 ਦਿਨ ਹਜੇ, 5-4 ਦਿਨ ਸੂਣ ਤੇ।
ਖੋਲੋ ਇਹਨੂੰ ਵੀ, ਤੋਰਾ ਕਰਾ ਕੇ ਚੈੱਕ। 2 ਤੋਂ 4 ਦਿਨ ਬਾਕੀ। ਬਾਕੀ ਥਣ ਲੇਵੇ ਦੀ ਪੂਰੀ ਸਾਫ਼ ਤੇ ਪਲੇਅਰ ਹਨਾ।
ਪੂਰੀ ਬਲੇਰ ਬਾਈ, ਦੁੱਧ ਵੀ ਮੱਝਾਂ ਵਰਗਾ ਹੋਊਗਾ।
ਓਕੇ ਜੀ। ਤੇ ਗਰਲੈਂਡੋ ਆ ਗਈ ਜੀ, ਗਰਲੈਂਡੋ ਚ ਨਹੀਂ ਗਰਲੈਂਡੋ ਆ।
ਹਾਂ,
ਠੀਕ ਆ, ਪੂਰੀ ਥਣ ਲੇਵੇ ਦੀ ਸਾਫ਼। ਕਿੰਨੇ ਦਿਨ ਬਾਈ ਕੱਟੂਗੀ ਰੋਮੀ?
ਲੈ ਜੂ ਵੀਰੇ 2-4 ਦਿਨ।
ਕਿੰਨੇ ਪੈਸੇ ਲਾਵਾਂ ਰੋਮੀ? ਬਾਹਰ ਲੈਣ ਦੇਣੀ ਦੱਸੀ ਵੀਰੇ ਇਹਦਾ ਯਾਰ।
ਇਹਦਾ 66,000 ਰੁਪਇਆ।
66,000 ਰੁਪਇਆ ਮਾਨਤਾਨ ਹੋ ਜਾਊਗਾ।
ਮੋ ਹੋ ਜੀ।
ਜਮਾਂ ਜਾਇਜ਼ ਰੇਟ ਆ ਬਾਈ ਦਾ। ਬਾਕੀ ਦੀ ਗੱਲ 66,000 ਤੇ ਤੁਹਾਨੂੰ ਮਿਲ ਜਾਣੀ ਆ। ਥਣ ਲੇਵੇ ਦੀ ਪੂਰੀ ਸਾਫ਼ ਆ। ਤੇ ਦਿਨ ਕਿੰਨੇ ਦੱਸਿਆ ਜੀ, ਦੁਬਾਰਾ ਫੇਰ ਦੱਸ ਦੇ।
ਦਿਨ 2-4 ਦਿਨ ਦੇ ਦੁੱਧ ਦੇ ਦੂ 18 17 ਕਿਲੋ, ਬਾਕੀ ਦੂ ਫੈਟ ਵਾਲਾ ਯਾਰ।
ਬਾਕੀ ਯਾਰ ਅਗਲੇ ਸੇਵਾ ਹੁੰਦੀ ਆ ਹਨਾ ਦੁੱਧ ਦੀ ਤਾਂ।
ਹਾਂ,
ਤੇ 66,000 ਰੁਪਏ ਦੇ ਵਿੱਚ ਤੁਹਾਨੂੰ ਮਿਲ ਜਾਣੀ ਆ। ਤੇ ਵੀਰੇ ਜਿਹੜੀ ਆਪਾਂ HF ਵੱਡੇ ਸਾਈਜ਼ ਦੀ ਦੇਖੀ ਜਾਂਦੇ ਬਾਈ,
ਇਹਦਾ ਬਾਈ ਪਲੂਣ ਨੇ ਦਿੱਤਾ 24 25 ਕਿਲੋ ਦੁੱਧ, 27 28 ਕਿਲੋ ਦੁੱਧ ਹੀ ਮਿਆਦ ਆ।
ਐਤਕੀ ਕਿੰਨਾ ਕਹਿ ਕੇ? ਜਿਵੇਂ ਇਹਦੀ ਬਰੀਡ ਆ ਹਨਾ, ਕਿਉਂਕਿ ਜਿਹੜੀ ਫੇਸ ਕੁਆਲਿਟੀ ਹੈ, ਇਹਦੀ ਬਰੀਡ ਕੁਆਲਿਟੀ ਹੈ ਜਿਹੜੀ, ਉਹ ਗਵਾਹੀ ਭਰਦੀ ਹੈ ਵੀ ਇਹਨੇ ਦੁੱਧ ਦੇਣਾ ਹਨਾ।
ਹਾਂ ਹਾਂ
ਆ ਦੇਖੋ ਜੀ, ਸਾਈਜ਼ ਪੂਰਾ ਫੁੱਲ, ਚੰਗੀ ਕੁਆਲਿਟੀ। ਆ ਦੇਖ, ਮੋੜ ਲਿਆ ਵੀਰੇ ਰੋਮੀ। ਚੰਗੀ, ਸਾਰੀ ਚੰਗੀ ਹੈ ਜੇ ਆਪਾਂ ਗੱਲ ਕਰ ਲਈਏ। ਡੱਬ ਜਿਵੇਂ ਜਿਵੇਂ HF ਦੇ ਚਾਹੀਦੇ ਹੁੰਦੇ, ਉਵੇਂ ਦੇ ਡੱਬਾ ਤੇ ਉਵੇਂ ਦਾ ਕੱਦ ਤੇ ਥਣ ਥੁਣ ਗੁੱਲੇ ਵਾਲਾ ਲੱਗਿਆ ਹਨਾ।
ਹਾਂ ਬਾਈ।
ਇਹਦੇ ਕਿੰਨੇ ਪੈਸੇ ਬਾਈ?
ਇਹਦਾ 86,000 ਰੁਪਇਆ ਬਾਈ।
86,000 ਰੁਪਏ, 80 ਤੇ 6, 14 ਘੱਟ ਲੱਖ।
ਹਾਂ ਹਾਂ
ਆਹ ਦੇਖੋ ਜੀ।
ਬਾਈ, ਪਿਆਰੀ ਆ, ਮੂੰਹ ਮਾਂ ਦੀ ਠੰਡੀ ਮਿੱਠੀ ਆ। ਇਹਦਾ ਕੱਚੀ ਕੱਚੀ ਵਾਲਾ ਭਾਅ, ਤਿਆਰ ਵਾਲਾ ਭਾਅ ਬਾਈ ਹੋਰ ਹੋਊਗਾ।
ਨਹੀਂ ਠੰਡੀ ਵੀਰੇ। 86,000 ਰੁਪਏ ਜੀ ਤੁਹਾਨੂੰ ਮੁੱਲ ਆ ਬਾਈ ਦਾ।
ਹਾਂ
ਜਰੂਰ ਕਰਿਓ ਬਾਈ ਨਾਲ ਸੰਪਰਕ। ਚਾਰ ਚੁਫੇਰੇ ਦੀ ਇੱਕੋ ਜੀ ਹਨਾ।
ਹਾਂ,
ਆ ਖਿੱਚੋ ਮਾੜਾ ਜਿਹਾ ਲੇਵਾ, ਬੜਾ ਪੱਧਰ ਆ ਹਨਾ ਲੇਵਾ ਲੂਵਾ ਯਾਰ।
ਬੋਲਾ ਪੱਧਰਾ, ਠੰਡੀ ਐਡੀ ਆ ਗੱਲ ਯਾਰ।
ਓਕੇ, ਤੇ 86,000, 66,000 ਤੇ ਇਹਦਾ ਵੀਰੇ ਕਿੰਨਾ ਸੀ? ਪਹਿਲਣ ਦਾ ਆ ਜਾ ਮੜਾ ਇੱਧਰ।
ਇਹਦਾ 67.5।
67.5। ਮਗਰ ਫਿਰ ਵੱਛੀ ਬੜੀ ਪਿਆਰੀ ਹੈ ਹਨਾ?
ਹਾਂ, ਬੱਚੀ ਪਿਆ।
ਨੰਬਰ ਬੋਲ ਦਈਏ ਜੀ।
9478635884 ਬਾਈ।
ਪਿੰਡ ਮਹਿਰਾਜ, ਤਿੰਨ ਬੈੜਾਂ ਜੀ ਤਿੰਨ।
ਬਾਕੀ ਹੌਂਕਣ ਹੂੰਕਣ ਵਾਲੀ ਨਹੀਂ ਕੋਈ ਉਹ ਨਹੀਂ ਬਹੁਤੀ।
ਨਾ ਨਾ, ਇੱਕ ਵੀਰੇ ਜਿਹੜੀ ਇਹਦੀ ਕੁਆਲਿਟੀ ਹੈ ਨਾ, ਕਈ ਸੂਏ ਦੁੱਧ ਦੇਣ ਵਾਲੀ ਕੁਆਲਿਟੀ ਹੈ।
ਹਾਂ।
ਤੇ ਥਣ ਲੇਵੇ ਦੀ ਪੂਰੀ ਸਾਫ ਆ, ਬਾਕੀ ਤਾਂ ਕੱਲਾ ਕੱਲਾ ਥਣ ਲੱਗਿਆ। ਦੁਬਾਰ ਤੋਂ ਫੇਰ ਕੈਮਰਾ ਮਾਰ ਦਿੰਦੇ ਆ, ਦੇਖੋ ਜੀ। ਤੇ ਤਾਂ ਆਇਓ ਤੁਸੀਂ ਆਪਦੀਆਂ ਧਾਰਾਂ ਮਾਰ ਕੇ ਲੈ ਕੇ ਜਾਇਓ। ਤੇ ਬੱਚੀ ਵੀ ਮਗਰ HF ਚੰਗੀ ਆ ਗਈ। ਪਿੰਡ ਮਹਿਰਾਜ ਤੋਂ ਤੁਹਾਨੂੰ ਤਿੰਨ ਵਹਿੜਾਂ ਕਵਰ ਕਰਕੇ ਦਿੱਤੀਆਂ। ਧੰਨਵਾਦ।